ਸਾਡੇ ਪਿੰਡ ਦਾ ਜਿਹੜਾ ਪਾਣੀ ਆ, ਤਕਰੀਬਨ ਜੇ ਵੀ ਕਿਸੇ ਵੀ ਬੋਰ ਚੋਂ ਆਪਾਂ ਪਾਣੀ ਕੱਢਦੇ ਆ, ਉਹਦਾ ਰੰਗ ਆਹੀ ਆ। ਆ ਸਾਰੀਆਂ ਵੱਖ-ਵੱਖ ਥਾਵਾਂ ਤੋਂ ਅਸੀਂ ਭਰਿਆ ਹੋਇਆ ਪਾਣੀ। ਕਿਡਨੀਆਂ ਜਿਹੜੀਆਂ ਬੱਚਿਆਂ ਦੀਆਂ ਖਰਾਬ ਹੋਣੀਆਂ ਸ਼ੁਰੂ ਹੋ ਗਈਆਂ।
ਤੇ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ?
ਅਸੀਂ ਫੈਕਟਰੀ ਨੂੰ।
ਚਾਰ ਸੌ ਪਚਾਸੀ ਫੁੱਟ ਦਾ ਪਾਣੀ ਆ ਇਹ ਘਰਾਂ ਦਾ।
ਪਰਵਿੰਦਰ ਸਿੰਘ, ਪਿੰਡ ਹਮੀਰਾ, ਜ਼ਿਲ੍ਹਾ ਕਪੂਰਥਲਾ।
ਕਿਹੜੀ ਜਗ੍ਹਾ ਤੋਂ ਆਏ ਜੀ? ਕੀ ਕਹਿਣਾ ਚਾਹੋਗੇ ਅੱਜ ਕਾਲੇ ਪਾਣੀ ਨੂੰ ਲੈ ਕੇ ਜਿਹੜੇ ਅ, ਸਾਰੇ ਇਕੱਠੇ ਨੇ ਪੰਜਾਬ?
ਇਹ ਤਾਂ ਹੁਣ ਆਪਾਂ ਕਹਿ ਦਿੰਦੇ ਨਾ ਬੁੱਢੇ ਨਾਲੇ ਦਾ ਪਾਣੀ ਸਤਲੁਜ 'ਚ ਪੈ ਰਿਹਾ, ਪਰ ਸਾਡੇ ਪਿੰਡ ਦਾ ਜਿਹੜਾ ਪਾਣੀ ਆ, ਤਕਰੀਬਨ ਜੇ ਵੀ ਕਿਸੇ ਵੀ ਬੋਰ 'ਚੋਂ ਆਪਾਂ ਪਾਣੀ ਕੱਢਦੇ ਆ, ਉਹਦਾ ਰੰਗ ਆਹੀ ਆ। ਆ ਸਾਰੀਆਂ ਵੱਖ-ਵੱਖ ਥਾਵਾਂ ਤੋਂ ਅਸੀਂ ਭਰਿਆ ਹੋਇਆ ਪਾਣੀ ਤੇ ਸਾਡੇ ਪਿੰਡ ਦਾ ਜਿਹੜਾ ਕਿ ਜਗਜੀਤ ਇੰਡਸਟਰੀ ਨੇ ਜਿਹੜਾ ਗੰਦਾ ਪਾਣੀ ਸੀ, ਲਾਹਣ ਵਾਲਾ ਪਾਣੀ ਸੀ, ਉਹਨੂੰ ਬੋਰ ਕਰਕੇ ਧਰਤੀ ਵਿੱਚ ਪਾਉਣ ਕਰਕੇ ਸਾਡੇ ਸਾਰੇ ਪਿੰਡ ਦਾ ਜਿਹੜਾ ਰੰਗ ਇਸੇ ਤਰ੍ਹਾਂ ਦਾ ਹੋ ਗਿਆ। ਹੁਣ ਉੱਥੇ ਇੱਕ ਇਥਨੌਲ ਦਾ ਪਲਾਂਟ ਲਗਾਉਣ ਜਾ ਰਹੇ ਆ, ਜਿਸ ਦਾ ਅਸੀਂ ਸਾਰੇ ਪਿੰਡ ਦੇ ਇਲਾਕਾ ਨਿਵਾਸੀ ਵਿਰੋਧ ਕਰਦੇ ਆ, ਕਿਉਂਕਿ ਉਹਨਾਂ ਕੋਲੋਂ ਜਿਹੜਾ ਇਥਨੌਲ ਦਾ ਪਲਾਂਟ ਲੱਗਣ ਨਾਲ ਉਹਨਾਂ ਨੂੰ ਹੋਰ ਉਹਦੇ ਵਾਸਤੇ ਬਹੁਤ ਜ਼ਿਆਦਾ ਮਾਤਰਾ ਵਿੱਚ ਪਾਣੀ ਦੀ ਲੋੜ ਪੈਣੀ ਆ, ਤੇ ਜਿਹੜਾ ਦੂਸਰਾ ਪਾਣੀ ਉਹ ਕੈਮੀਕਲ ਵਾਟਰ ਆ, ਉਹ ਵੀ ਉਹਨਾਂ ਨੇ ਸਾਡਾ ਜਿਹੜਾ ਪਾਣੀ ਆ ਉਹ ਧਰਤੀ ਵਿੱਚ ਘੱਲਣਾ, ਤਾਂ ਕਿ ਸਾਡਾ ਤਾਂ ਪਹਿਲਾਂ ਹੀ ਪਾਣੀ ਬਹੁਤ ਖਰਾਬ ਆ। ਸਾਡੀ
ਭਾਈ, ਇਹ ਹੱਥ 'ਚ ਪੈਟਰੋਲ ਫੜਿਆ ਹੋਇਆ ਤੁਸੀਂ?
ਨਹੀਂ, ਇਹ ਪਾਣੀ ਆ ਜੀ, ਪਾਣੀ ਆ ਇਹ। ਇਹਦੇ ਉੱਪਰ ਵੀ ਲਿਖਿਆ ਹੋਇਆ, ਜਿਸ ਜਿਨ੍ਹਾਂ ਦੇ ਘਰੋਂ ਪਾਣੀ ਭਰਿਆ ਉਹਨਾਂ ਦੇ ਉੱਪਰ ਲਿਖਿਆ ਹੋਇਆ ਆ। ਦਰਸ਼ਨ ਸਿੰਘ ਦੇ ਘਰੋਂ ਪਾਣੀ ਭਰਿਆ ਹੋਇਆ। ਸਕੂਲ ਆ ਸਾਡਾ ਉੱਥੇ, ਇੱਕ ਸਕੂਲ ਆ ਸਾਡੇ ਪਿੰਡ ਆ, ਉੱਥੋਂ ਉੱਤੇ ਪਾਣੀ ਲਿਖਿਆ ਵੀ ਕਿੰਨੇ ਫੁੱਟ ਬੋਰ ਆ। ਆ ਆ ਦੋ ਸੌ ਤੀਹ ਫੁੱਟ ਬੋਰ ਆ ਪਾਣੀ। ਸਾਡੇ ਪਾਣੀ ਡਬਲ ਫਿਲਟਰ ਕਰਕੇ ਤੁਸੀਂ ਪਾਣੀ ਪੀਣਾ, ਜਿਹੜੀ ਵਾਟਰ
ਲੱਗਦਾ ਵਾਟਰ ਬਿਮਾਰੀਆਂ ਨੂੰ ਸੱਦਾ ਦਿੱਤਾ ਜਾ ਰਿਹਾ।
ਬਿਲਕੁਲ ਜੀ, ਸਾਡੇ ਕਿਡਨੀਆਂ ਜਿਹੜੀਆਂ ਬੱਚਿਆਂ ਦੀਆਂ ਖਰਾਬ ਹੋਣੀਆਂ ਸ਼ੁਰੂ ਹੋ ਗਈਆਂ।
ਤੇ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ?
ਅਸੀਂ ਫੈਕਟਰੀ ਨੂੰ, ਪ੍ਰਸ਼ਾਸਨ ਨੂੰ, ਜਿਨ੍ਹਾਂ ਨੇ ਸਾਡੇ ਪਿੰਡ ਦਾ ਜਿਹੜਾ ਪਾਣੀ ਸੋਰਸ ਜਿਹਨੇ ਖਰਾਬ ਕੀਤੇ, ਇੰਡਸਟਰੀ ਨੂੰ ਤੇ ਆਪਣੇ ਜਿਹੜੇ ਸਾਡਾ ਉੱਥੇ ਹੈਗਾ ਪ੍ਰਸ਼ਾਸਨ ਹੈ, ਅਸੀਂ ਉਹਨੂੰ ਜ਼ਿੰਮੇਵਾਰ ਸਮਝਦੇ ਹਾਂ।
ਇਹ ਅੱਡ ਅੱਡ ਪਿੰਡਾਂ ਦਾ ਪਾਣੀ ਹੈ ਜੀ ਇਹ?
ਇਹ ਇੱਕ ਪਿੰਡ ਦਾ ਪਾਣੀ ਆ, ਬਾਕੀ ਪਿੰਡਾਂ ਦਾ ਪਾਣੀ ਵੀ ਹੈਗਾ ਸਾਡੇ ਕੋਲ ਗੱਡੀ 'ਚ ਪਿਆ। ਸਾਡੇ ਲਾਗੇ ਚਾਰ, ਸਾਡੇ ਪਿੰਡ ਸਾਡੇ ਚਾਰ
ਤਕਰੀਬਨ ਆਲੇ ਦੁਆਲੇ ਦੇ ਪਿੰਡਾਂ ਦਾ ਪਾਣੀ ਵੀ ਭਰ ਕੇ ਲੈ ਕੇ ਆਏ ਆ ਤੇ ਸੈਂਪਲਿੰਗ ਕਰਾਈ ਗਈ ਆ ਪਹਿਲਾਂ, ਉਹਦੀ ਰਿਪੋਰਟਸ ਵੀ ਨਾਲ ਲੱਗੀ ਆ। ਵਾਲਾ ਜਗਮੀਤ ਸਿੰਘ ਆ ਜੀ।
ਹਾਂਜੀ, ਕਿਹੜੇ ਕਿਹੜੇ ਪਿੰਡਾਂ ਦਾ ਪਾਣੀ ਲੈ ਕੇ ਆਏ?
ਇਹ ਪਿੰਡ ਹਮੀਰਾ, ਨਵੀਂ ਆਬਾਦੀ ਹਮੀਰਾ, ਜਗਜੀਤ ਨਗਰ ਹਮੀਰਾ, ਮੁਰਾਰ, ਇੱਦਾਂ ਆਲੇ ਦੁਆਲੇ ਦੇ ਜਿਹੜੇ ਸਾਰੇ ਪਿੰਡ ਆ, ਇਹ ਉਹਨਾਂ ਦਾ ਪਾਣੀ ਆ, ਅਸੀਂ ਭਰ ਕੇ ਲੈ ਕੇ ਆਏ ਆ। ਬਕਾਇਦਾ ਜਿਹੜਾ ਟਿਊਬਲਾਂ ਦਾ ਪਾਣੀ ਆ, ਉਹਨਾਂ ਦੇ ਉੱਤੇ ਮੋਟਰ ਲਿਖਿਆ ਗਿਆ। ਜਿਹੜੇ ਘਰਾਂ ਦੇ ਸਮਰਸੀਬਲ ਬੋਰ ਆ ਪਾਣੀ ਆ, ਉਹਨਾਂ ਦੇ ਉੱਤੇ ਆ ਲਿਖਿਆ ਗਿਆ। ਚਾਰ ਸੌ ਪਚਾਸੀ ਫੁੱਟ ਦਾ ਪਾਣੀ ਆ ਇਹ ਘਰਾਂ ਦਾ।
ਕੀ ਕਾਰਨ ਹੈ ਪਾਣੀ ਇੰਨਾ ਖਰਾਬ ਆ?
ਕਾਰਨ ਜਿਹੜੀ ਜਗਜੀਤ ਇੰਡਸਟਰੀ ਆ, ਲੰਮੇ ਸਮੇਂ ਤੋਂ ਧਰਤੀ ਹੇਠਾਂ ਬੋਰ ਕੀਤੇ ਆ ਉਹਨੇ, ਉਹ ਜਿਹੜਾ ਪਾਣੀ ਆ ਉਹਦੀ ਵੇਸਟੇਜ ਆ, ਉਹ ਧਰਤੀ ਹੇਠਾਂ ਸੁੱਟ ਰਹੀ ਆ ਲੰਮੇ ਸਮੇਂ ਤੋਂ ਇਹ ਫੈਕਟਰੀ। ਉਹਦੇ ਕਰਕੇ ਇਲਾਕੇ ਭਰ ਦਾ ਸਾਰਾ ਪਾਣੀ ਖਰਾਬ ਆ।
ਪਰਵਿੰਦਰ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਜੀ?
ਪਿੰਡ ਹਮੀਰਾ, ਜ਼ਿਲ੍ਹਾ ਕਪੂਰਥਲਾ।
ਕੀ ਕਹਿਣਾ ਚਾਹੋਗੇ ਅੱਜ ਕਾਲੇ ਪਾਣੀ ਨੂੰ ਲੈ ਕੇ ਜਿਹੜੇ ਅ, ਸਾਰੇ ਇਕੱਠੇ ਨੇ ਪੰਜਾਬ?
ਇਹ ਤਾਂ ਹੁਣ ਆਪਾਂ ਕਹਿ ਦਿੰਦੇ ਨਾ ਬੁੱਢੇ ਨਾਲੇ ਦਾ ਪਾਣੀ ਸਤਲੁਜ 'ਚ ਪੈ ਰਿਹਾ, ਪਰ ਸਾਡੇ ਪਿੰਡ ਦਾ ਜਿਹੜਾ ਪਾਣੀ ਆ, ਤਕਰੀਬਨ ਜੇ ਵੀ ਕਿਸੇ ਵੀ ਬੋਰ 'ਚੋਂ ਆਪਾਂ ਪਾਣੀ ਕੱਢਦੇ ਆ, ਉਹਦਾ ਰੰਗ ਆਹੀ ਆ। ਆ ਸਾਰੀਆਂ ਵੱਖ-ਵੱਖ ਥਾਵਾਂ ਤੋਂ ਅਸੀਂ ਭਰਿਆ ਹੋਇਆ ਪਾਣੀ ਤੇ ਸਾਡੇ ਪਿੰਡ ਦਾ ਜਿਹੜਾ ਕਿ ਜਗਜੀਤ ਇੰਡਸਟਰੀ ਨੇ ਜਿਹੜਾ ਗੰਦਾ ਪਾਣੀ ਸੀ, ਲਾਹਣ ਵਾਲਾ ਪਾਣੀ ਸੀ, ਉਹਨੂੰ ਬੋਰ ਕਰਕੇ ਧਰਤੀ ਵਿੱਚ ਪਾਉਣ ਕਰਕੇ ਸਾਡੇ ਸਾਰੇ ਪਿੰਡ ਦਾ ਜਿਹੜਾ ਰੰਗ ਇਸੇ ਤਰ੍ਹਾਂ ਦਾ ਹੋ ਗਿਆ। ਹੁਣ ਉੱਥੇ ਇੱਕ ਇਥਨੌਲ ਦਾ ਪਲਾਂਟ ਲਗਾਉਣ ਜਾ ਰਹੇ ਆ, ਜਿਸ ਦਾ ਅਸੀਂ ਸਾਰੇ ਪਿੰਡ ਦੇ ਇਲਾਕਾ ਨਿਵਾਸੀ ਵਿਰੋਧ ਕਰਦੇ ਆ, ਕਿਉਂਕਿ ਉਹਨਾਂ ਕੋਲੋਂ ਜਿਹੜਾ ਇਥਨੌਲ ਦਾ ਪਲਾਂਟ ਲੱਗਣ ਨਾਲ ਉਹਨਾਂ ਨੂੰ ਹੋਰ ਜਾਂ ਉਹਦੇ ਵਾਸਤੇ ਬਹੁਤ ਜ਼ਿਆਦਾ ਮਾਤਰਾ ਵਿੱਚ ਪਾਣੀ ਦੀ ਲੋੜ ਪੈਣੀ ਆ, ਤੇ ਜਿਹੜਾ ਦੂਸਰਾ ਪਾਣੀ ਉਹ ਕੈਮੀਕਲ ਵਾਟਰ ਆ, ਉਹ ਵੀ ਉਹਨਾਂ ਨੇ ਸਾਡਾ ਜਿਹੜਾ ਪਾਣੀ ਆ ਉਹ ਧਰਤੀ ਵਿੱਚ ਘੱਲਣਾ, ਤਾਂ ਕਿ ਸਾਡਾ ਤਾਂ ਪਹਿਲਾਂ ਹੀ ਪਾਣੀ ਬਹੁਤ ਖਰਾਬ ਆ ਸਾਡੀ।
ਤੇ ਭਾਈ, ਇਹ ਹੱਥ 'ਚ ਪੈਟਰੋਲ ਫੜਿਆ ਹੋਇਆ ਤੁਸੀਂ?
ਨਹੀਂ, ਇਹ ਪਾਣੀ ਆ ਜੀ, ਪਾਣੀ ਆ ਇਹ।
ਪੀਣ ਵਾਲਾ ਪਾਣੀ
ਇਹਦੇ ਉੱਪਰ ਵੀ ਲਿਖਿਆ ਹੋਇਆ, ਜਿ- ਜਿਨ੍ਹਾਂ ਦੇ ਘਰੋਂ ਪਾਣੀ ਭਰਿਆ ਉਹਨਾਂ ਦੇ ਉੱਪਰ ਲਿਖਿਆ ਹੋਇਆ ਆ। ਦਰਸ਼ਨ ਸਿੰਘ ਦੇ ਘਰੋਂ ਪਾਣੀ ਭਰਿਆ ਹੋਇਆ। ਸਕੂਲ ਆ ਸਾਡਾ ਉੱਤੇ, ਇੱਕ ਸਕੂਲ ਆ ਸਾਡੇ ਪਿੰਡ ਆ, ਉੱਥੋਂ ਉੱਤੇ ਪਾਣੀ ਲਿਖਿਆ ਵੀ ਕਿੰਨੇ ਫੁੱਟ ਬੋਰ ਆ।
ਸਾਢੇ ਚਾਰ ਸੌ ਫੁੱਟ ਦਾ ਪਾਣੀ ਆ, ਉੱਪਰ ਫੁੱਟ ਲਿਖੇ ਆ, ਜਿੰਨੇ ਜਿੰਨੇ ਫੁੱਟ ਦਾ ਪਾਣੀ ਆ ਉਹ ਬੋਰਾਂ ਦੇ ਉੱਤੇ ਵੇਰਵਾ ਦਿੱਤਾ ਗਿਆ ਆ।
ਆ ਆ ਦੋ ਸੌ ਤੀਹ ਫੁੱਟ ਬੋਰ ਆ ਪਾਣੀ। ਸਾਡੇ ਪਾਣੀ ਡਬਲ ਫਿਲਟਰ ਕਰਕੇ ਤੁਸੀਂ ਪਾਣੀ ਪੀਣਾ, ਜਿਹੜੀ ਵਾਟਰ ਵਾਟਰ ਪੰਪ।
ਲੱਗਦਾ ਹੀ ਬਿਮਾਰੀਆਂ ਨੂੰ ਸੱਦਾ ਦਿੱਤਾ ਜਾ ਰਿਹਾ।
ਬਿਲਕੁਲ ਜੀ, ਸਾਡੇ ਲਈ ਕਿਡਨੀਆਂ ਜਿਹੜੀਆਂ ਬੱਚਿਆਂ ਦੀਆਂ ਖਰਾਬ ਹੋਣੀਆਂ ਸ਼ੁਰੂ ਹੋ ਗਈਆਂ।
ਤੇ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ?
ਅਸੀਂ ਫੈਕਟਰੀ ਨੂੰ, ਪ੍ਰਸ਼ਾਸਨ ਨੂੰ, ਜਿਨ੍ਹਾਂ ਨੇ ਸਾਡੇ ਪਿੰਡ ਦਾ ਜਿਹੜਾ ਪਾਣੀ ਸੋਰਸ ਜਿਹਨੇ ਖਰਾਬ ਕੀਤੇ, ਇੰਡਸਟਰੀ ਨੂੰ ਤੇ ਆਪਣੇ ਜਿਹੜੇ ਸਾਡਾ ਉੱਥੇ ਹੈਗਾ ਪ੍ਰਸ਼ਾਸਨ ਹੈ, ਅਸੀਂ ਉਹਨੂੰ ਜ਼ਿੰਮੇਵਾਰ ਸਮਝਦੇ ਹਾਂ।
ਇਹ ਅੱਡ ਅੱਡ ਪਿੰਡਾਂ ਦਾ ਪਾਣੀ ਹੈ ਜੀ ਇਹ?
ਇਹ ਇੱਕ ਪਿੰਡ ਦਾ ਪਾਣੀ ਆ, ਬਾਕੀ ਪਿੰਡਾਂ ਦਾ ਪਾਣੀ ਵੀ ਹੈਗਾ ਸਾਡੇ ਕੋਲ ਗੱਡੀ 'ਚ ਪਿਆ।
ਸਾਰੇ ਸਾਰੇ ਇਲਾਕੇ ਦਾ ਤਕਰੀਬਨ ਭਰ ਕੇ ਲਿਆਏ ਆ ਜੀ।
ਸਾਡੇ ਲਾਗੇ ਚਾਰ, ਸਾਡੇ ਪਿੰਡ ਸਾਡੇ ਚਾਰ।
ਤਕਰੀਬਨ ਆਲੇ ਦੁਆਲੇ ਦੇ ਪਿੰਡਾਂ ਦਾ ਪਾਣੀ ਵੀ ਭਰ ਕੇ ਲੈ ਕੇ ਆਏ ਆ ਤੇ ਸੈਂਪਲਿੰਗ ਕਰਾਈ ਗਈ ਆ ਪਹਿਲਾਂ, ਉਹਦੀ ਰਿਪੋਰਟਸ ਵੀ ਨਾਲ ਲੱਗੀ ਆ। ਵਾਲਾ ਜਗਮੀਤ ਸਿੰਘ ਆ ਜੀ।
ਹਾਂਜੀ, ਇਹ ਕਿਹੜੇ ਕਿਹੜੇ ਪਿੰਡਾਂ ਦਾ ਪਾਣੀ ਲੈ ਕੇ ਆਏ?
ਇਹ ਪਿੰਡ ਹਮੀਰਾ, ਨਵੀਂ ਆਬਾਦੀ ਹਮੀਰਾ, ਜਗਜੀਤ ਨਗਰ ਹਮੀਰਾ, ਮੁਰਾਰ, ਇੱਦਾਂ ਆਲੇ ਦੁਆਲੇ ਦੇ ਜਿਹੜੇ ਸਾਰੇ ਪਿੰਡ ਆ, ਇਹ ਉਹਨਾਂ ਦਾ ਪਾਣੀ ਆ। ਅਸੀਂ ਭਰ ਕੇ ਲੈ ਕੇ ਆਏ ਆ ਬਕਾਇਦਾ। ਜਿਹੜਾ ਟਿਊਬਲਾਂ ਦਾ ਪਾਣੀ ਆ, ਉਹਨਾਂ ਦੇ ਉੱਤੇ ਮੋਟਰ ਲਿਖਿਆ ਗਿਆ। ਜਿਹੜੇ ਘਰਾਂ ਦੇ ਸਮਰਸੀਬਲ ਬੋਰ ਆ ਪਾਣੀ ਆ, ਉਹਨਾਂ ਦੇ ਉੱਤੇ ਆ ਲਿਖਿਆ ਗਿਆ, ਚਾਰ ਸੌ ਪਚਾਸੀ ਫੁੱਟ ਦਾ ਪਾਣੀ ਆ ਇਹ ਘਰਾਂ ਦਾ।
ਕੀ ਕਾਰਨ ਹੈ ਪਾਣੀ ਇੰਨਾ ਖਰਾਬ ਆ ਰਿਹਾ?
ਕਾਰਨ ਜਿਹੜੀ ਜਗਜੀਤ ਇੰਡਸਟਰੀ ਆ, ਲੰਮੇ ਸਮੇਂ ਤੋਂ ਧਰਤੀ ਹੇਠਾਂ ਬੋਰ ਕੀਤੇ ਆ ਉਹਨੇ, ਉਹ ਜਿਹੜਾ ਪਾਣੀ ਆ ਉਹਦੀ ਵੇਸਟੇਜ ਆ, ਉਹ ਧਰਤੀ ਹੇਠਾਂ ਸੁੱਟ ਰਹੀ ਆ ਲੰਮੇ ਸਮੇਂ ਤੋਂ ਇਹ ਫੈਕਟਰੀ। ਉਹਦੇ ਕਰਕੇ ਇਲਾਕੇ ਭਰ ਦਾ ਸਾਰਾ ਪਾਣੀ ਖਰਾਬ ਆ।